ਆਪਾਂ ਨੇ ਨਾ ਗੋਲ ਘੇਰੇ ਤੇ ਲੈਸ ਲਾਉਣੀ ਹੋਵੇ ਤੇ ਲਾਉਣੀ ਵੀ ਆਪਾਂ ਨੂੰ ਗੁੰਮ ਹੋਵੇ, ਜਦੋਂ ਲੈਸ ਲਾ ਕੇ ਅੰਦਰ ਨੂੰ ਅੰਦਰੋਂ ਫੋਲਡ ਕਰਦੇ ਹੁੰਦੇ ਆ ਨਾ, ਇਹ 'ਚ ਵਲ ਪੈਂਦੇ ਹੁੰਦੇ ਨੇ ਹਮੇਸ਼ਾ ਹੀ, ਬਹੁਤ ਔਖਾ ਹੁੰਦਾ ਇਹਨੂੰ ਫੋਲਡ ਕਰਨਾ ਅੰਦਰ ਨੂੰ। ਇਹਦੇ ਨਾਲ ਆਪਾਂ ਨੂੰ ਚਾਹੀਦਾ ਇੱਕ ਤਾਂ ਆਪਾਂ ਨੇ ਰੇਬ ਲੀਰ ਕੱਟੀ ਹੋਈ ਚਾਹੀਦੀ ਆਪਾਂ ਨੂੰ, ਰੇਬ ਲੀਰ ਹੋਵੇ ਤੇ ਰੇਬ ਲੀਰ ਭਾਵੇਂ ਦੋਨੇ ਪਾਸੋਂ ਫੋਲਡ ਕਰ ਲਓ ਥੋੜ੍ਹੀ ਥੋੜ੍ਹੀ। ਤੇ ਰੇਬ ਲੀਰ ਦੀ ਆਪਾਂ ਨੇ ਮਤਲਬ ਚੌੜਾਈ ਕੱਟਣੀ ਹੈ ਸਵਾ ਕੁ ਇੰਚ, ਸਵਾ ਇੱਕ ਇੰਚ। ਹੁਣ ਦੋਨੇ ਪਾਸੋਂ ਆਪਾਂ ਨੂੰ ਪ੍ਰੈਸ ਦੀ ਸਹਾਇਤਾ ਨਾਲ ਫੋਲਡ ਕਰ ਲਓ। ਤੇ ਇਹ ਚਾਹੀਦੀ ਵੀ ਆਪਾਂ ਨੂੰ ਰੇਬ ਆ, ਜੇ ਸਿੱਧੀ ਲੀਰ ਲਾਵਾਂਗੇ ਨਾ ਆਪਣੇ ਗੁਲਾਈ ਤੇ ਆ ਕੇ ਫੋਲਡ ਨਹੀਂ ਹੁੰਦੀ ਹੈਗੀ ਉਹ, ਫਿਰ ਦੁਬਾਰਾ ਫਿਰ ਵਲ ਪੈਂਦੇ ਨੇ ਉੱਥੇ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਜਿੰਨਾ ਆਪਾਂ ਨੇ ਮਤਲਬ ਘੇਰਾ ਰੱਖਣਾ ਨਾ ਉਰੋਂ, ਜਿਵੇਂ ਸਿਲਾਈ ਲਾਈ ਹੋਈ ਆਪਣੀ ਉਰੇ ਬੱਖਾਂ ਵਾਲੀ, ਤਾਂ ਆਪਾਂ ਪਹਿਲਾਂ ਇਹਦੀ ਸੇਧ 'ਚ ਇੱਕ ਨਿਸ਼ਾਨ ਲਾ ਲੈਣਾ, ਪਰ ਆਪਾਂ ਨੂੰ ਯਾਨੀ ਕਿ ਅੱਧਾ ਇੰਚ ਵੱਧ ਚਾਹੀਦਾ ਇਹ। ਵੈਸੇ ਮੇਰਾ ਵੱਧ ਰੱਖਿਆ ਹੋਇਆ, ਇਹਨੂੰ ਕੱਟ ਕਰ ਦੇਵਾਂਗੇ, ਭਾਵੇਂ ਪਹਿਲਾਂ ਕੱਟ ਕਰ ਭਾਵੇਂ ਬਾਅਦ 'ਚ ਕੱਟ ਕਰ ਦਿਓ। ਸਿਰਫ ਅੱਧਾ ਇੰਚ ਆਪਾਂ ਨੂੰ ਵੱਧ ਮਾਰਜਨ ਰੱਖਣਾ ਇਹਦਾ, ਜਿੰਨਾ ਆਪਾਂ ਨੂੰ ਅੰਦਰ ਨੂੰ ਫੋਲਡ ਕਰਨਾ। ਇਹਦੇ ਨਾਲ ਆਪਾਂ ਪਹਿਲਾਂ ਆਪਾਂ ਰੱਖਾਂਗੇ ਲੈਸ। ਲੈਸ ਆਪਾਂ ਨੇ ਸਿੱਧਾ ਤੇ ਪੁੱਠਾ ਪਾਸਾ ਦੇਖ ਲੈਣਾ, ਆਹ ਸਿੱਧਾ ਤੇ ਆਹ ਪੁੱਠਾ। ਆਪਾਂ ਲੈਸ ਪਹਿਲਾਂ ਆਪਾਂ ਨੇ ਇਹਨੂੰ ਅੰਦਰੋਂ ਰੱਖਣੀ ਹੈ, ਅੰਦਰੋਂ ਲੈਸ ਰੱਖਾਂਗੇ। ਭਾਵੇਂ ਪਹਿਲਾਂ ਤੁਸੀਂ ਸਿਲਾਈ ਲਾ ਲਓ ਵੀ ਬਾਅਦ ਵਿੱਚ ਲੀਰ ਲਾਇਓ, ਆਹ ਜਿਹੜੀ ਰੇਬ ਕੱਟੀ ਹੋਈ ਆ ਆਪਣੀ, ਭਾਵੇਂ ਆਪਣੇ ਨਾਲ ਹੁੰਦੇ ਲਾ ਲਿਓ। ਆਹ ਦੇਖੋ ਆਪਾਂ ਲੈਸ ਰੱਖ ਲਈ ਐਵੇਂ, ਜਿਹੜਾ ਆਪਾਂ ਨੂੰ ਫੋਲਡ ਕਰੀ ਹੋਈ ਹੈ ਨਾ ਲੀਰ ਆਪਾਂ ਨੇ, ਐਵੇਂ ਰੱਖ ਲੈਣਾ। ਇਹਦੇ ਨਾਲ ਇੱਕ ਸਿਲਾਈ ਦੇ ਵਿੱਚ ਹੀ ਆਪਣੀ ਲੈਸ ਲੱਗ ਜੂਗੀ। ਲੈਸ ਆਪਾਂ ਦੇਖੋ ਪੁੱਠਾ ਪਾਸਾ ਤੇ ਆਪਾਂ ਨੂੰ ਐ ਵੀ ਸੌਖਾ ਹੋ ਜਾਵੇ, ਛੇਤੀ ਲੱਗ ਜਾਵੇ। ਥੋੜ੍ਹੀ ਆਪਾਂ ਲੈਸ ਵੱਧ ਰੱਖੀ ਆ ਤੇ ਆਪਾਂ ਨੇ ਆਹ ਲੀਰ ਵੀ ਆਪਾਂ ਥੋੜ੍ਹੀ ਜਿਹੀ ਐਵੇਂ ਵੱਧ ਰੱਖਣੀ ਆ। ਜਿੱਥੇ ਜਿੱਥੇ ਆਪਣੀ ਨਾ ਨਿਸ਼ਾਨੀ ਲਾਈ ਹੋਈ ਆ ਉੱਥੇ ਆਪਾਂ ਰੱਖਣਾ ਇਹਨੂੰ। ਥੋੜ੍ਹਾ ਜਿਹਾ ਬਖੀਆ ਵੱਡਾ ਕਰ ਲੈਣਾ ਆਪਾਂ ਨੇ। ਬਖਾ ਵੱਡਾ ਤਾਂ ਕਰਨਾ, ਕਈ ਵਾਰ ਥੋੜ੍ਹੀ ਮੋਟੀ ਉਨੀ ਇੱਕ ਇੱਧਰ ਉੱਧਰ ਲੈਸ ਲੱਗ ਜਾਂਦੀ ਨਾ, ਥੋੜ੍ਹੀ ਉਧੇੜਨੀ ਸੌਖੀ ਹੁੰਦੀ ਹੈ। ਥੋੜ੍ਹਾ ਜਿਹਾ ਵੱਡਾ ਕਰਨਾ ਵੈਸੇ, ਜ਼ਿਆਦਾ ਨਹੀਂ। ਐਵੇਂ ਰੱਖ ਲਿਆ ਤੇ ਆਹ ਇੱਧਰ ਨੂੰ ਰੱਖ ਲਿਆ। ਇਹਦੇ ਉੱਪਰ ਉੱਪਰ ਆਪਣੇ ਸਿਲਾਈ ਲਾਉਣੀ ਹੈ। ਵਾਹਿਗੁਰੂ ਜੀ। ਗੋਲ ਚਾਕਾਂ ਤੇ ਨਾ ਆਹ ਤਰੀਕੇ ਨਾਲ ਆਪਾਂ ਲੈਸ ਲਾਉਂਦੇ ਤੇ ਉਹ ਵੀ ਆਪਾਂ ਅੰਡਰਗਰਾਊਂਡ ਬਹੁਤ ਵਧੀਆ ਲੱਗਦੀ ਹੈ, ਨਾਲੇ ਸਫਾਈ ਆਉਂਦੀ ਇਹਦੇ ਨਾਲ। ਜਿੱਥੇ ਨਾ ਆਪਣੀ ਇਹ ਗੁਲਾਈ ਆ ਗਈ ਹੁਣ, ਤੇ ਜਦੋਂ ਆਪਾਂ ਲੈਸ ਲਾਵਾਂਗੇ ਤੇ ਥੋੜ੍ਹਾ ਜਿਹਾ ਵਲ ਪਊਗਾ ਨਾ, ਔਖੀ ਲੱਗੂਗੀ। ਇਹਦੇ ਕਰਕੇ ਨਾ ਜਿੱਥੇ ਗੁਲਾਈ ਆਉਂਦੀ ਹੈ ਕਿਤੇ ਕਿਤੇ ਆਪਾਂ ਇਹਨੂੰ ਆਹ ਚੀਜ਼ ਨੂੰ ਟੱਕ ਲਾ ਲੈਣਾ।
ਕਿਤੇ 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 ਆਪਾਂ ਨਾ ਇਹਨੇ ਇਹਦੇ ਟੱਕ ਲਾ ਲਿਆ ਲੈਸ ਦੇ ਆਪਾਂ ਨੇ, ਵੀ ਮਾਰ ਲਾ ਲਿਆ, ਲਾ ਲਿਆ, ਦੋ ਤਿੰਨ ਟੱਕ ਲਾ ਲਓ ਤਾਂ ਥੋੜ੍ਹੀ ਗੋਲਾਈ ਵਧੀਆ ਆਵੇ ਆਪਣੀ। ਇਹਦੇ ਨਾਲ ਨਾ ਗੋਲਾਈ ਤੇ ਜੇ ਆਪਾਂ ਲੈਸ ਲਾਵਾਂਗੇ, ਆਹ ਦੇਖੋ ਗੋਲਾਈ ਤੇ ਬਿਲਕੁਲ ਗੋਲ ਵਧੀਆ ਮੁੜ ਰਹੀ ਹੈ। ਆਹ ਆਪਣੀ ਰੇਬ ਕੱਟੀ ਹੋਈ ਲੀਰ, ਇਹਨੇ ਆਪਣੇ ਆਪ ਅੰਦਰ ਮੁੜੀ ਜਾਣਾ। ਕਿਤੇ ਕਿਤੇ ਆਪਾਂ ਨਾ ਇਹਨੇ ਇਹਦੇ ਟੱਕ ਲਾ ਲਿਆ ਲੈਸ ਦੇ ਆਪਾਂ ਨੇ, ਵੀ ਮਾਰ ਲਾ ਲਿਆ, ਲਾ ਲਿਆ, ਦੋ ਤਿੰਨ ਟੱਕ ਲਾ ਲਓ ਤਾਂ ਥੋੜ੍ਹੀ ਗੋਲਾਈ ਵਧੀਆ ਆਵੇ ਆਪਣੀ। ਇਹਦੇ ਨਾਲ ਨਾ ਗੋਲਾਈ ਤੇ ਜੇ ਆਪਾਂ ਲੈਸ ਲਾਵਾਂਗੇ, ਆਹ ਦੇਖੋ ਗੋਲਾਈ ਤੇ ਬਿਲਕੁਲ ਗੋਲ ਵਧੀਆ ਮੁੜ ਰਹੀ ਹੈ। ਆਹ ਆਪਣੀ ਰੇਬ ਕੱਟੀ ਹੋਈ ਲੀਰ, ਇਹਨੇ ਆਪਣੇ ਆਪ ਅੰਦਰ ਮੁੜੀ ਜਾਣਾ। ਇੱਦਾਂ ਇੱਦਾਂ ਫੋਲਡ ਕਰ ਲੈਣੀ ਆਪਾਂ ਨੇ। ਤਾਂ ਅੰਦਰ ਨੂੰ ਬਿਲਕੁਲ ਕਰਕੇ ਲੈਸ ਲਾ ਲਈ ਸੀ ਆਪਾਂ ਨੇ, ਫਿਰ ਉਹਨੂੰ ਅੰਦਰ ਨੂੰ ਕਰਕੇ ਆਪਾਂ ਨੇ ਉੱਪਰ ਦੀ ਪ੍ਰੈਸ ਕਰ ਲਈ ਆਪਾਂ ਨੇ, ਅੰਦਰ ਨੂੰ ਫੋਲਡ ਕਰਤਾ ਬਾਅਦ ਵਿੱਚ। ਪਹਿਲਾਂ ਇਹ ਨਾ ਇੱਦਾਂ ਸੀਗਾ, ਹੁਣ ਆਪਾਂ ਨੇ ਇੱਦਾਂ ਲਾਈ ਸੀ ਲੈਸ, ਫਿਰ ਆਪਾਂ ਅੰਦਰ ਨੂੰ ਕਰਕੇ ਫੋਲਡ ਹੋ ਗਿਆ। ਕਿੰਨਾ ਸੋਹਣਾ ਸਫਾਈ 'ਚ ਲੱਗੀ ਲੈਸ ਦੇਖੋ। ਹੁਣ ਆਪਾਂ ਇਹਨੂੰ ਨਾ ਇੱਧਰਲੀ ਸਾਈਡ ਤੋਂ ਤਰਪਾਈ ਕਰ ਦੇਵਾਂਗੇ। ਜਿਹੜਾ ਆਪਾਂ ਨੇ ਫੋਲਡ ਕਰਿਆ ਸੀ ਉਹ ਪ੍ਰੈਸ ਕਰਨ ਲੱਗੇ ਥੋੜ੍ਹਾ ਜਿਹਾ ਦੁਬਾਰਾ ਫੇਰ ਨਿਕਲ ਗਿਆ, ਫਿਰ ਨਾਲ ਹੁੰਦੇ ਫੋਲਡ ਕਰਕੇ ਆਪਾਂ ਇਹਨੂੰ ਇੱਥੇ ਆਪਾਂ ਤਰਪਾਈ ਕਰ ਲਾਂਗੇ। ਜੇ ਸਿਲਾਈ ਲਾਉਣੀ ਹੈ ਸਿਲਾਈ ਵੀ ਲਾ ਸਕਦੇ ਹੋ ਉੱਪਰ ਦੀ, ਜੇ ਸਿਲਾਈ ਲਾਉਣੀ ਤਾਂ ਇੱਧਰਲੀ ਸਾਈਡ 'ਤੇ ਦੀ ਲਾਉਣੀ ਪਊਗੀ, ਸਿੱਧੀ ਸਾਈਡ 'ਤੇ ਦੀ। ਜੇ ਤਰਪਾਈ ਕਰਨੀ ਹੈ ਫਿਰ ਆਪਣੇ ਅੰਦਰ ਦੀ ਹੋਈ ਜਾਊਗੀ। ਕਿੰਨੀ ਸੋਹਣੀ ਹੈ, ਪਰਫੈਕਟ ਤਰੀਕਾ ਇਹ, ਕਿਸੇ ਨੇ ਨਹੀਂ ਦੱਸਿਆ ਹੋਣਾ ਇਹ ਤਰੀਕਾ ਗੋਲ ਚਾਕਾਂ 'ਤੇ ਆਪਣਾ ਲੈਸ ਲਾਉਣ ਦਾ। ਦੂਜੀ ਲੋਟ ਫੋਲਡ ਕਰਾਂਗੇ ਤਾਂ ਖਰਾਬ ਹੋ ਜਾਂਦੀ ਹੈ, ਇੱਦਾਂ ਕਰੋਗੇ ਬਿਲਕੁਲ ਸਫਾਈ 'ਚ ਲੈਸ ਲੱਗੂਗੀ।